ਲਾਡੀ ਵੀਰੇ?
ਸੂਈ ਨੂੰ ਅੱਜ 12-13 ਦਿਨ ਹੋ ਗਏ।
12-13 ਦਿਨ ਹੋ ਗਏ।
ਹਾਂਜੀ।
ਤੇ ਕਿੰਨਾ ਦੁੱਧ ਦੇ ਦਿੰਦੀ ਆ ਲਾਡੀ ਵੀਰੇ?
ਇਹ ਮਗਰ ਇਹਦੇ ਵੱਛਾ ਤੇ ਦੁੱਧ ਇਸ ਟਾਈਮ 7 ਕਿਲੋ 6 ਕਿਲੋ ਆਪਾਂ ਦੁੱਧ ਦੇ ਦੂਗੀ 10 ਕਿਲੋ, ਹੁਣ 6 ਕਿਲੋ ਦੁੱਧ ਤੇ ਹੋਊਗਾ ਜੀ।
ਠੀਕ ਆ ਬਾਈ, ਬੱਚ ਧਾਰਾਂ ਮਾਰਦੇ ਹੁਣ ਇੱਥੇ।
ਹਾਂਜੀ।
ਲੈ ਬਾਈ ਵਾਕਿਆ ਹੀ ਯਾਰ ਹਨਾ, ਹੁਣ ਲੋੜ ਹੀ ਨਹੀਂ। ਠੀਕ ਆ ਯਾਰ, ਸਾਡੇ ਕੈਮਰੇ ਤੋਂ ਡਰਦੀ ਥੋੜਾ ਜਿਹਾ। ਲਾਡੀ ਇੱਕ ਗੱਲ ਹੋਰ ਆ ਹਨਾ, ਜੇ ਰੁੱਸ ਰਸ ਜਾਵੇ ਕਿਤੇ ਇਹ ਗਾਂ ਮਨਾਉਣੀ ਹੋਈ ਤਾਂ ਦੋਵੇਂ ਪਾਸੇ ਫੜ ਸਕਦਾ ਤੇਰੇ ਵਰਗਾ, ਇੱਕ ਨਾਸਾ ਤੋਂ ਤੇ ਇੱਕ ਪੂਛ ਵਾਲੇ ਪਾਸੇ ਦਾ ਜੋੜੇ ਦਾ।
ਹਾਂਜੀ। ਪੂਰੀ
ਜੋ ਆਪਾਂ 20 ਦੀ ਰੱਖਦੇ ਆ
ਉਹ ਫਿਰ ਪਹੁੰਚ ਕਰ ਦਾਂਗੇ 200 ਕਿਲੋਮੀਟਰ ਤੱਕ ਹੀ
ਠੀਕ 55,000 ਦੇ ਵਿੱਚ ਹੈ।
ਕਰ ਦਾਂਗੇ। ਹਾਂਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਰੋਡੇ ਪਿੰਡ ਦੇ ਵਿੱਚ ਲਾਡੀ ਬਾਈ ਦੇ ਕੋਲ। ਵਪਾਰ ਦਾ ਬਾਈ ਦਾ ਕੰਮ ਆ ਤੇ ਜਾਨਵਰ ਬਾਈ ਦੇ ਕੋਲੇ ਦੋ ਤੇ ਦੋਵੇਂ ਗਾਵਾਂ ਮਿੱਤਰੋ, ਸਿੰਗ ਇੱਕੋ ਜਿਹੇ ਆ ਦੋਵਾਂ ਨੂੰ ਕਰਮਾਂ ਵਾਲੀਆਂ ਨੂੰ, ਪਰ ਮਾਰਦੀਆਂ ਮੂਰਦੀਆਂ ਨਹੀਂ, ਰੰਗ ਵੀ ਇੱਕੋ ਜਿਹਾ ਹੀ ਆ ਤੇ ਦੁੱਧ ਵੀ ਇਹਨਾਂ ਦਾ ਚੰਗਾ ਹੁੰਦਾ। ਅੱਜ ਕਰਦੇ ਆ ਗੱਲਬਾਤ ਕੀ ਰੇਟ ਰੂਟ ਕਰਦਾ ਤੇ 200 ਕਿਲੋਮੀਟਰ ਵਾਲੀ ਪਹੁੰਚ ਉਹੀ ਰਹੂਗੀ ਤੁਹਾਨੂੰ ਮਿੱਤਰੋ, ਪਹਿਲਾਂ ਦੱਸ ਦਿੰਦਾ, ਸੌਦਾ ਤੁਹਾਡਾ ਤੈਅ ਹੋਊਗਾ। ਜੋ ਕਰਦੇ ਆ ਬਾਈ ਦੇ ਨਾਲ ਗੱਲ ਤੇ ਬਸ। ਸਤਿ ਸ਼੍ਰੀ ਅਕਾਲ ਜੀ, ਹੋਰ ਕੀ ਹਾਲ ਆ ਲਾਡੀ ਵੀਰੇ?
ਸਤਿ ਸ਼੍ਰੀ ਅਕਾਲ ਜੀ। ਵਧੀਆ ਬਾਈ, ਵਧੀਆ ਵਧੀਆ ਜੀ।
ਸਿਹਤਾਂ ਦੇ ਪਰਿਵਾਰ ਬਾਈ ਚਲੋ ਸ਼ੁਕਰ ਆ। ਅੱਛਾ ਲਾਡੀ ਵੀਰੇ, ਜਾਨਵਰ ਆਪਣੇ ਕੋਲੇ ਹੈਗੇ ਦੋ, ਵੈਸੇ ਤਾਂ ਤਿੰਨ ਆ, ਪਰ ਤੀਜੀ ਦਾ ਆਪਾਂ ਨਾਮ ਬਾਅਦ ਚ ਲਵਾਂਗੇ, ਉਹ ਸਰਪ੍ਰਾਈਜ਼ ਰੱਖਾਂਗੇ ਕਿ ਉਹ ਬਾਹਲੀ ਚੰਗੀ ਆ।
ਹਾਂਜੀ ਹਾਂਜੀ ਹਾਂਜੀ।
ਤੇ ਦੋਵਾਂ ਦੀ ਦੱਸ ਦਈਏ, ਆਹ ਜਿਹੜੀ ਗਾਂ ਪਹਿਲੇ ਨੰਬਰ ਤੇ ਲਾਡੀ ਬਾਈ ਕਿੰਨਵਾਂ ਸੂਆ ਸੂਈ?
ਇਹ ਪਹਿਲਾ ਸੂਆ ਸੂਈ ਬਾਈ।
ਪਹਿਲਾ ਸੂਆ ਸੂਈ।
ਹਾਂਜੀ।
ਕਿਦਨ ਸੂਈ ਆ ਲਾਡੀ ਵੀਰੇ?
ਸੂਈ ਨੂੰ ਅੱਜ 12-13 ਦਿਨ ਹੋ ਗਏ।
12-13 ਦਿਨ ਹੋ ਗਏ।
ਹਾਂਜੀ।
ਤੇ ਕਿੰਨਾ ਦੁੱਧ ਦੇ ਦਿੰਦੀ ਆ ਲਾਡੀ ਵੀਰੇ?
ਇਹ ਮਗਰ ਇਹਦੇ ਵੱਛਾ ਤੇ ਦੁੱਧ ਇਸ ਟਾਈਮ 7 ਕਿਲੋ 6 ਕਿਲੋ ਆਪਾਂ ਦੁੱਧ ਦੇ ਦੂਗੀ 10 ਕਿਲੋ, ਹੁਣ 6 ਕਿਲੋ ਦੁੱਧ ਤੇ ਹੋਊਗਾ ਜੀ।
ਠੀਕ ਆ ਬਾਈ, ਵੱਛਾ ਇਹਦੇ ਮਗਰ ਹੈ।
ਹਾਂਜੀ। ਵੱਛਾ ਮਗਰ। ਹਾਂਜੀ।
ਚੁਆਈ ਚੁਈ ਦੀ ਚੰਗੀ ਹੋਣੀ ਆ ਤੇ ਸੀਲ ਠੰਡੀ ਆ ਲਾਡੀ ਵੀਰੇ?
ਮੈਂ ਨਾ ਇੱਕ ਨੰਬਰ ਆ ਜੀ। ਬਥੇਰੀਆਂ ਆਪਾਂ ਬੱਚਾ ਛੱਡ ਹੀ ਦੇਣਾ ਜੀ,
ਹਾਂ ਛੱਡੀ ਮੜਾ ਤੋਰ ਕੇ ਫਿਰ ਬਾਅਦ ਚ ਵਿਖਾਵਾਂਗੇ ਆਪਾਂ।
ਵੀ ਤੋਰ ਲਾਂਗੇ। ਹਾਂਜੀ।
ਹਾਂ ਬਸ ਲਾਈ ਮੜਾ ਇਹ ਬੱਚਾ, ਧਾਰਾਂ ਮਾਰਦੀ ਫਿਰ ਹੁਣ ਲੋਕ ਕਹਿਣਗੇ ਥੱਲੇ ਡੋਲਦੇ ਆ, ਕੋਈ ਨਹੀਂ ਧਰਤੀ ਦਾ ਹੀ ਦੁੱਧ ਆ, ਧਰਤੀ ਜੋਗੀ ਫਸਲ ਹੀ ਖਾਂਦੀਆਂ ਇਹ। ਲੈ ਕਰਤੀ ਛੱਲ ਨਾ, ਐ ਮਾਰਦੀ ਫੁਹਾਰਾ ਹੈ।
ਇਹ ਐਂ ਮਾਰਿਆ ਨੇ ਇੱਕ ਚੋਂ, ਦੂਜਿਆਂ ਚੋਂ ਨਹੀਂ।
ਵੱਛਾ ਬੰਨਦੇ ਨੇ, ਨਹੀਂ ਤੇ ਧਾਰਾਂ ਮਾਰ ਦੇਣੀ ਨਾ। ਦੂਜੇ ਥਾਂ ਦੀ ਚਵਾਈ ਓਕੇ ਹੈ ਨਾ,
ਹਾਂਜੀ
ਹਜੇ ਪਹਿਲਣ ਆ ਨਾ।
ਹਾਂਜੀ।
ਕਿੰਨੇ ਦੀ ਆ ਦੇ ਦਈਏ ਵੀਰੇ
ਇਹ ਦੇ ਦਾਂਗੇ 22,000 ਦੀ।
ਮਾਨ ਤਾਨ ਵਿੱਚੋਂ?
ਮਾਨਤਾਨ ਕੋਈ ਨਾ ਥੋੜਾ ਬਹੁਤਾ ਕਰ ਦਾਂਗੇ ਜੀ। ਸੀਲ ਸਲਾਗ ਬਥੇਰੀ ਹੈ।
ਠੀਕ ਹਾਂ ਠੀਕ ਆ। ਹੁਣ ਮਾਰ, ਹੁਣ ਆ ਚਵਾ, ਤੈਨੂੰ ਚੋਣੀ ਨਹੀਂ ਆਉਂਦੀ ਲੱਗਦਾ ਮੈਨੂੰ, ਤਾਂ ਮਾਤਾ ਚੋਂਦੀ ਹੋਊਗੀ, ਤੂੰ ਤਾਂ ਪਾਸ ਕਰਕੇ ਲਿਆਉਣ ਵਾਲਾ ਹਨਾ।
ਨਹੀਂ ਨਹੀਂ
ਮਾਲਕ ਨੂੰ ਫਿਰ ਵਿਚਾਰੇ ਨੇ ਪੈਸੇ ਬਾਰੇ ਬਦਾਮ ਕਾਜੂ ਵੀ ਲਿਆਂਦੇ ਆ ਨਾ।
ਠੀਕ ਹੈ। ਅੱਛਾ ਲਾਡੀ 22,000 ਚ ਮਾਨ ਤਾਨ ਠੀਕ ਹੈ, ਬਣਦੇ ਬੱਚੇ।
ਕਰ ਦਾਂਗੇ।
ਬੰਨ ਦੇ ਗੇੜਾ ਕਢਾ ਦੇ ਕਰਾਂ ਦੀ ਦਾ ਨਵਰੀ ਦਾ। ਨਹੀਂ ਠੀਕ ਆ, ਪਹਿਲਾਂ ਨਹੀਂ ਆ ਹੈ।
ਪਹਿਲਣ ਹਾਂਜੀ।
ਇਹ ਨਸਲ ਕਿਹੜੀ ਕਵਾਂ, ਸਾਹੀਵਾਲ ਕਵਾਂ, ਗਿਰ ਕਵਾਂ, ਕਿਹੜੀ ਕਵਾਂ, ਦੱਸ ਤੂੰ ਹੀ ਦੱਸ।
ਇਹ ਮੈਕਸ ਜੀ ਹੈ ਜੀ, ਮੈਕਸ ਆ ਜੀ।
ਹੈਂ, ਮਿਕਸ ਆ ਨਾ। ਹੂੰ ਹੂੰ ਹੁਣ ਸੁੱਟਿਆ ਪਸਮਾ ਗਾਲ ਵੈੜ ਨੂੰ। ਸਿੰਗੀ ਸਿੰਘਾ ਵੈੜ ਚੰਗੀ ਆ ਯਾਰ, 22,000 ਚ ਮਾਨਤਾਨ ਹੋ ਜਾਊਗਾ।
ਹਾਂਜੀ, ਬਾਕੀ ਦਾ ਬਾਈ ਦੁੱਧ ਵੀ ਮੱਝਾਂ ਵਰਗਾ ਜੀ,
ਦੁੱਧ 7 ਕਿਲੋ ਆ, ਤੁਸੀਂ 6 ਮੰਨ ਕੇ। ਹਾਂ, ਦੁੱਧ ਮੱਝਾਂ ਵਰਗਾ, 5 ਫੈਟ ਆਉਂਦੀ ਹੋਣੀ ਆ ਨਾ।
ਆਰਾਮ ਨਾਲ ਹੀ।
ਦੇਖੋ ਕਰਾਂ ਦੀ ਵੈੜ ਮਿੱਤਰੋ, ਦੇਖ ਸਕਦੇ ਆ। ਨਹੀਂ ਠੀਕ ਆ ਬਾਈ, ਬਣਦੇ ਬਾਈ ਬਸ।
ਲਾਡੀ ਚਾਹੂੰਗੀ।
ਚੱਲ ਕੋਈ ਨਾ। ਚੱਲ ਵੀ ਦੂਜੀ ਬਾਰੇ ਦੱਸ ਮੈਨੂੰ ਹੁਣ।
ਦੂਜਾ ਸੂਆ ਸੂਈ ਵੀ ਹੈ ਜੀ,
ਠੀਕ ਆ, ਤੇ ਕਿੰਨੇ ਦਿਨ ਹੋ ਗਏ ਲਾਡੀ ਬਾਈ ਸੂਈ ਨੂੰ?
ਉਹਨੂੰ 8-9 ਦਿਨ ਹੋ ਗਏ ਉਹਨੂੰ ਵੀ।
ਕਿੰਨਾ ਦੁੱਧ ਤਿਆਰ ਆ ਹੁਣ ਬਾਈ?
ਦੁੱਧ ਇਸ ਟਾਈਮ ਜਿਵੇਂ ਤਾਂ ਲੇਵਾ ਉਸ ਦਾ ਭਾਵੇਂ 15 ਕਿਲੋ ਕਹਿ ਦਈਏ, 12 ਕਿਲੋ ਦੁੱਧ ਤਿਆਰ ਆ ਜੀ, ਕੰਡੇ ਲਾਉਂਦੀ।
ਹੂੰ ਹੂੰ ਪੈੜ ਕੰਡੇ ਲਾਉਂਦੀ ਆ, ਚਵਾਈ ਚਵਾਈ ਉਹਦੀ ਵੀ ਓਕੇ ਜਾ।
ਹਾਂਜੀ, ਮੈਂ ਨਾ ਇੱਕ ਨੰਬਰ ਆ ਜੀ।
ਉਹਦੀ ਵੱਛੀ ਵੀ ਬੜੀ ਚੰਗੀ ਮਗਰ।
ਉਹਦੀ ਬੱਚੀ ਆ ਜਰਸੀ ਆ ਮਗਰੀ, ਉਹ ਵੀ ਸੀਲ ਬਥੇਰੀ ਆ ਜੀ।
ਹਾਂ, ਜਾਤ ਵੇਖੋ ਵੱਛੀ ਤੇ ਕਿੱਡੀ ਚੰਗੀ, ਗਾਂ ਭਾਦੀ ਕਰੋਸ ਹੀ ਆ, ਵੱਛੀ ਦੀ ਖੜਨੀ ਖੁੜਨੀ ਬੜੀ ਚੰਗੀ ਆ ਹਨਾ।
ਹਾਂਜੀ ਹਾਂਜੀ,
ਲਾਡੀ ਵਾਂਗੂ ਪਲੀ ਸਾਂ ਵੀ ਆ ਵੀ ਕੱਲੀ ਪੀਂਦੀ ਹੋਣੀ ਦੁੱਧ ਹਨਾ ਲਾਡੀ ਬਾਈ। ਹਾਂ, ਆ ਵੇਖੋ ਲਾਡੀ ਬਾਈ, ਇਹ ਕਿੰਨੇ ਦੀ ਦੇ ਦਿਆਂਗੇ
ਇਹ ਆਪਾਂ ਦੇ ਦਾਂਗੇ 35,000 ਦੀ, ਕੋਈ ਨਾ ਕਰ ਦਾਂਗੇ।
ਮਾਣ ਤਾਣ ਵਿੱਚੋਂ?
ਦੁੱਧ ਇਹਨੇ 14-15 ਕਿਲੋ ਆਰਾਮ ਨਾਲ ਕੱਢ ਦੇਣਾ ਜੀ,
ਠੀਕ ਆ ਬਾਈ, ਵੱਛੀ ਵੀ ਤੋਰ ਕੇ ਵਿਖਾਉਣੀ ਨਾਲ ਹੀ।
ਤੁਰਿਆ ਆਊਗੀ ਨਾਲ ਹੀ।
ਲੈ ਵੇਖ ਵਾਕਿਆ ਹੀ ਆ, ਮਾਰਦੀ ਛਾਲਾਂ ਓਏ। ਹਾਂ ਆ ਜਾ, ਹਾਂ ਠੀਕ ਆ, ਆ ਜਾ ਇੱਥੇ ਲਾ ਦੇ ਬੱਚਾ ਭਾਵੇਂ ਦੇ ਹੈ। ਨਹੀਂ ਠੀਕ ਆ ਲਾਡੀ ਬਾਈ, ਆ ਸੀਲ ਠੰਡੀਆਂ ਹਨਾ।
ਆਹ ਬਥੇਰੋ ਵੇਖ ਲਓ ਤੁਹਾਡੇ ਸਾਹਮਣੇ ਹੈ,
ਹਾਂ ਲਿਆ ਬਾਈ, ਇਹਨੇ ਚੁੰਗ ਜਾਣਾ ਹੀ ਸਾਰਾ, ਧਾਰਾਂ ਮਾਰਦੇ ਹੁਣ ਇੱਥੇ।
ਕੋਈ ਨਾ ਜੀ।
ਲੈ ਬਾਈ ਵਾਕਿਆ ਹੀ ਯਾਰ ਹਨਾ, ਹੁਣ ਲੋੜ ਹੀ ਨਹੀਂ।
ਮੈਂ ਫੜਾ ਬੱਚਾ।
ਠੀਕ ਆ ਯਾਰ, ਸਾਡੇ ਕੈਮਰੇ ਤੋਂ ਡਰਦੀ ਥੋੜਾ ਜਿਹਾ। ਲਾਡੀ ਇੱਕ ਗੱਲ ਹੋਰ ਆ ਹਨਾ, ਜੇ ਰੁੱਸ ਰਸ ਜਾਵੇ ਕਿਤੇ ਇਹ ਗਾਂ ਮਨਾਉਣੀ ਹੋਈ ਤਾਂ ਦੋਵੇਂ ਪਾਸਿਓਂ ਫੜ ਸਕਦਾ ਤੇਰੇ ਵਰਗਾ, ਇੱਕ ਨਾਸਾ ਤੋਂ ਤੇ ਇੱਕ ਪੂਛ ਵਾਲੇ ਪਾਸਿਓਂ।
ਹਾਂਜੀ ਪੂਰੀ ਆ ਜਾ ਪੁੱਤ।
ਕੋਈ ਨੀ। ਲਿਆ ਬਾਈ, ਬੂਟੇ ਦੀ ਵੀ ਗੋਡਣੀ ਕਰ ਆਈ। ਹਾਂ ਨਹੀਂ
ਇਹਦਾ ਭਾਵੇਂ ਕੋਈ ਚੱਕਰ ਨਹੀਂ, ਮੈਂ ਹੁਣ ਆਏ ਖੜੀ ਇੱਥੇ ਜਿੱਥੇ ਮਰਜੀ ਆਹ ਵੇਖ ਲਓ, ਬਿਨਾਂ ਨਿਆਣੇ ਤੋਂ ਹੀ।
ਇੱਥੇ ਹੀ ਜੋੜਾ ਜੈਲੀ ਬਹੁਤ ਆ ਹਨਾ।
ਲਓ ਜੀ,
ਬੋਲਣਾ ਬਹੁਤ ਆ ਦੋਨੇ।
ਲਓ ਜੀ,
ਕਿੰਨੇ ਦੀ ਦੇਣੀ ਲਾਡੀ ਪਈ ਹੈ?
ਇਹ 35,000 ਦੀ ਦੇ ਦਾਂਗੇ, 35 ਦੀ।
ਬਣਦੇ ਲੱਗ ਹੈ। ਜੇ ਕੋਈ ਕਵੇ ਵੀ ਨਾਲ ਉਹ ਵੀ ਦੇ ਦੇ ਯਾਰ, ਉਹ ਗਵਾਂਢੀਆਂ ਨੂੰ ਲੈ ਦਿਆਂਗੇ।
ਉਹ ਫਿਰ ਜੋੜਾ ਉਸ ਹਿਸਾਬ ਨਾਲ ਕਰ ਲਾਂਗੇ, 200 ਕਿਲੋਮੀਟਰ ਤੱਕ ਪਹੁੰਚ ਕਰ ਦਾਂਗੇ।
55 ਬਣਦਾ ਜੋੜੇ ਦਾ, ਜੋ ਆਪਾਂ 20 ਦੀ ਰੱਖਦੇ ਆ ਫਿਰ।
ਉਹ ਫਿਰ ਪਹੁੰਚ ਕਰ ਦਾਂਗੇ 200 ਕਿਲੋਮੀਟਰ ਤੱਕ ਹੀ
ਠੀਕ, 55,000 ਦੇ ਵਿੱਚ ਹੈ।
ਕਰ ਦਾਂਗੇ। ਹਾਂਜੀ
ਹੈ 55 ਚ ਪਹੁੰਚ ਕਰ ਦਈਏ 200 ਕਿਲੋਮੀਟਰ ਤੇ ਉਵੇਂ ਕੀ ਬਣਦਾ ਯਾਰ, 57 ਬਣਦਾ।
ਹਾਂਜੀ, ਨਹੀਂ ਨਹੀਂ 55 ਦੇ ਤਾਂ ਨਹੀਂ,
ਮੈਂ ਕੋਈ ਬਾਹਲਾ ਤਾਂ ਨਹੀਂ ਕਿਹਾ, ਹਜ਼ਾਰ ਹਜ਼ਾਰ ਹੀ ਘਟਾਇਆ ਤੈਨੂੰ।
ਕੋਈ ਨਾ ਚੱਲ ਤੇ ਤੁਸੀਂ ਕਹਦਾ ਕਰ ਦਾਂਗੇ।
ਨਹੀਂ, ਉਹ ਤਾਂ ਭਾਈ ਉਹਦੇ ਆਪ ਵੀ ਫਿਰ ਘਟਾਈ ਦਿੰਦੇ ਆ।
ਉਹ ਯਾਰ
ਬਾਅਦ ਚ ਆਪ ਘਟਾ ਲੈਂਦੇ। ਹੂੰ ਲਾਡੀ ਫਿਰ ਹੁਣ ਦੱਸ ਮੈਨੂੰ ਨੰਬਰ ਕਿਹੜਾ ਦੀ।
ਨੰਬਰ 98143 90142, 98143 90142।
ਇੱਕ ਵਾਰੀ ਹੋਰ ਬੋਲ ਦੇ। ਠੀਕ ਆ,
ਇੱਕ ਉਹ ਦੇ ਦਾਂਗੇ ਹਿਸਾਬ ਨਾਲ ਹੀ, ਉਹ 9000 ਦੀ ਦੇ ਦਾਂਗੇ, 6 ਮਹੀਨਿਆਂ ਦੀ ਗੱਭਣ ਹੋਈ।
ਉਹ ਕਿੰਨੇ ਦੀ ਦੇ ਦਿਆਂਗੇ? ਇੱਕ ਗੱਲ ਹੈਗੀ, ਝੂਟੇ ਝਾਟੇ ਦਿੰਦੀ ਸਿੰਘਾਂ ਦੇ ਕਿ ਨਹੀਂ ਹੈ ਲਾਡੀ ਬਾਈ?
ਹਜੇ ਤਾਂ ਨਹੀਂ ਦਿੰਦੀ, ਤੇ ਜੇ ਐ ਰਹੇਗੀ ਤਾਂ ਮਤਲਬ ਦੇਣ ਲੱਗ ਜੂਗੀ।
ਨਹੀਂ ਠੀਕ। ਲਾਡੀ, ਇਹ ਕਿ ਫੜੀ ਫੁੜੀ ਸੀ ਕਿ ਘਰ ਦੀ ਗਾਂ ਹੀ ਹੈ?
ਨਹੀਂ ਬਾਈ, ਇਹ ਬਥੇਰੀ ਵਾਟੋਂ ਲਿਆਂਦੀ ਸੀਗੀ,
ਇਹ ਵਾਹਵਾ ਵਾਟ ਤੋਂ ਲਿਆਏ ਆ।
ਇਹ ਬਥੇਰੋਂ ਵਾਟੋਂ ਲਿਆਂਦੀ ਸੀ ਉਦੋਂ।
ਠੀਕ ਆ।
ਹਾਂ, ਇਹ ਗਿੱਦੜ ਬਾਹੇ ਕੋਲੋਂ ਲਿਆਂਦੀ ਸੀ।
ਕਿੱਥੋਂ ਲਿਆਏ ਲਾਡੀ ਹਸਪਤਾਲ? ਮੈਂ ਤੈਨੂੰ ਨੇੜੇ ਤੇੜੇ ਗਾਂ ਹੀ ਨਹੀਂ ਮਿਲੀ ਯਾਰ, ਮੈਂ ਮੋਬਾਈਲ ਤੇ ਹੀ ਲੈ ਆਇਆ। ਠੀਕ ਆ। ਨਾ ਹੁਣ ਕਿੰਨੇ ਦੀ ਦੇਣੀ ਆ?
ਹੁਣ ਤੁਹਾਨੂੰ ਮੈਂ ਦੱਸਦਾ, 9000 ਦੇ ਦਾਂਗਾ, ਹੁਣ ਤਾਂ ਮਹੀਨੇ 2.5 ਰਹਿ ਗਏ ਸੂਣ ਚ ਇਹਦੇ।
ਦੁੱਧ ਕਿੰਨਾ ਦੇ ਗਈ ਲਾਡੀ ਵੀਰੇ ਤੇਰੇ ਕੋਲ?
ਦੁੱਧ ਨੇ 7 ਕਿਲੋ ਦਿੱਤਾ ਪਹਿਲੇ ਸੂਏ ਆਪਣੇ ਕੋਲੇ।
10 ਕਿਲੋ ਦੇ ਜੂ ਦੂਜੇ ਸੂਏ।
ਬਸ ਇੱਥੇ 8 9 10 ਨਾ ਦੇ ਦੂਗੀ, ਹੋਰ ਕਿਲੋ ਘੱਟ ਦੇ ਦੂਗੀ।
ਚਾਹ ਤਾਂ ਬਣਾਊਗੀ।
ਹੁਣ ਮੈਂ ਤੁਹਾਨੂੰ ਚਾਹੀਦਾ 7 ਕਿਲੋ ਆਪਾਂ ਚੋਇਆ ਬਈ।
ਠੀਕ ਆ। ਤੇ ਲਾਡੀ ਬਾਈ, ਇਹ ਜਾਨਵਰ ਸੀ ਲਾਡੀ ਬਾਈ ਦੇ ਕੋਲੇ ਤੇ ਰੋਡੇ ਪਿੰਡ ਤੇ ਜ਼ਿਲ੍ਹਾ ਮੋਗਾ। ਆਜੋ ਬਾਈ, ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਚੈਨਲ ਨੂੰ ਸਬਸਕ੍ਰਾਈਬ ਕੀਤਾ ਕਿ ਨਹੀਂ ਹਜੇ ਕਰ ਲਓ।